ਇਸਰੋ ਨੇ ਇਨ ਸਪੇਸ ਇੱਕ ਆਪਣੀ ਸਬ ਬੋਡੀ ਬਣਾਈ ਹੋਈ ਹੈ। ਜਿੰਨੇ ਵੀ ਸਟਾਰਟਅਪਸ ਨੇ, ਜਿੰਨੇ ਵੀ ਨਵੇਂ ਨਵੇਂ ਜਿਹੜੇ ਬੱਚੇ ਨੇ, ਜਿਹੜੇ ਕੁਝ ਕਰਨਾ ਚਾਹੁੰਦੇ ਨੇ ਸਾਡੇ ਦੇਸ਼ ਲਈ, ਉਹਨਾਂ ਦੇ ਕੋਲ ਨਵੇਂ ਆਈਡੀਆ ਨੇ, ਤੇ ਇਨ ਸਪੇਸ ਪਬਲਿਕਲੀ ਕਹਿੰਦਾ ਕਿ ਤੁਹਾਡੇ ਕੋਲ ਜੇ ਆਈਡੀਆ ਹੈ ਤੇ you have to talk to with us, then after that we will give you fund. ਤੇ ਜੇ ਕੋਈ ਬੱਚਾ ਇਸਰੋ ਦਾ ਪੇਪਰ ਜਾਂ ਇਸਰੋ ਨੂੰ ਜੁਆਇਨ ਕਰਨਾ ਚਾਹੁੰਦਾ ਹੈ, ਪੇਪਰ ਕਲੀਅਰ ਕਰੇ, ਬਹੁਤ ਅੱਛੇ ਤਰੀਕੇ ਨਾਲ ਉਹਦਾ ਪਾਰਟ ਬਣੇ। ਜੇ ਬਾਈ ਚਾਂਸ ਨਹੀਂ ਕਲੀਅਰ ਵੀ ਕਰ ਪਾਉਂਦਾ ਹੈ ਤੇ ਉਹ ਆਪਣਾ ਸਟਾਰਟਅਪ ਕ੍ਰੀਏਟ ਕਰੇ, ਸਟਾਰਟਅਪ ਕ੍ਰੀਏਟ ਕਰਨ ਤੋਂ ਬਾਅਦ ਇਨ ਸਪੇਸ 'ਚ ਆਪਣੀ ਜਿਹੜਾ ਸੋਲੂਸ਼ਨ ਹੈ ਉਹ ਲੈ ਕੇ ਆਏ ਤੇ ਡੈਫੀਨੇਟਲੀ ਇੰਡੀਅਨ ਗਵਰਨਮੈਂਟ ਹੈਲਪ ਕਰੇਗੀ।
ਵੈਭਵ, ਇੱਕ ਗੱਲ ਦੱਸੋ, ਮਤਲਬ ਇਹ ਜਿੰਨੇ ਸਾਡੀਆਂ ਪ੍ਰੈਡਿਕਸ਼ਨ ਨੇ ਮੀਂਹ ਬਾਰੇ, ਵੈਦਰ ਬਾਰੇ ਇਸ ਵਾਰੀ ਕੀਤੀਆਂ ਗਈਆਂ, ਉਹਨਾਂ 'ਚ ਕਾਫੀ ਸਹੀ ਨਹੀਂ ਸਾਬਤ ਹੋਈਆਂ, ਭਾਵੇਂ ਕਿ ਉਹ ਸੈਟੇਲਾਈਟ ਦੀ ਮਦਦ ਨਾਲ ਕੀਤੀਆਂ ਗਈਆਂ। ਕੀ ਪ੍ਰੋਬਲਮ ਆਈ ਹੈ?
ਸਰ, ਹਜੇ ਅਸੀਂ ਆਲਮੋਸਟ 60%, 70% ਸਾਡੀ ਪ੍ਰਿਡਿਕਸ਼ਨਸ ਹੁੰਦੀ ਹੈ, ਸਾਡੀ ਐਕੂਰੇਸੀ ਨਹੀਂ ਹੋ ਪਾ ਰਹੀ। ਉਹਦਾ ਰੀਜ਼ਨ ਇਹ ਹੈ ਕਿ ਮੌਸਮ ਸਡਨਲੀ ਚੇਂਜ ਹੁੰਦਾ ਹੈ, ਸਡਨਲੀ ਆਪਣੀ ਜਿਹੜੀ ਪ੍ਰੈਸ਼ਰਸ ਕਿਤੋਂ ਵੀ ਕ੍ਰੀਏਟ ਹੋ ਜਾਂਦੇ। ਜਿਵੇਂ ਅਸੀਂ ਕਹਿੰਦੇ ਕਿ ਜਿਹੜਾ ਮਾਨਸੂਨ ਹੈ, ਮਾਨਸੂਨ ਪ੍ਰਿਡਿਕਟਡ ਹੁੰਦਾ ਹੈ ਕਿ ਜੂਨ ਦੇ ਮੰਥ ਆਉਂਦਾ ਹੀ ਆਉਂਦਾ, ਲੇਕਿਨ ਕਈ ਵਾਰ ਉਹ ਡਿਲੇ ਵੀ ਹੋ ਜਾਂਦਾ ਹੈ, ਕਈ ਵਾਰ ਉਹ ਜਲਦੀ ਵੀ ਆ ਜਾਂਦਾ ਹੈ। ਲੇਕਿਨ ਜਿਹੜੀ ਉਹਦੀ ਪ੍ਰੈਡਿਕਸ਼ਨ ਹੈ ਉਹ just because of the feedback of the past experience ਅਸੀਂ ਪ੍ਰਿਡਿਕਟ ਕਰ ਦਿੰਦੇ ਹਾਂ। ਤੇ ਇਸ ਚੀਜ਼ ਨੂੰ ਮੋਨੀਟਰ ਕਰਨ ਲਈ ਵੈਦਰ ਸੈਟੇਲਾਈਟ ਆਲਰੇਡੀ ਸਟੈਬਲਿਸ਼ ਨੇ ਸਾਡੇ ਸਪੇਸ ਦੇ ਵਿੱਚ, ਲੋ ਅਰਥ ਔਰਬਿਟ ਦੇ ਵਿੱਚ ਰਿਮੋਟ ਸੈਂਸਿੰਗ ਸੈਟੇਲਾਈਟਸ ਅਵੇਲੇਬਲ ਨੇ ਤੇ ਹੋਰ ਸਾਰੀ ਕਾਫੀ ਸੈਟੇਲਾਈਟਸ ਨੇ, ਇਨਸੈਟ ਸੈਟੇਲਾਈਟ ਨੇ, ਜਿਹੜੀ ਆਲ these information ਸਾਨੂੰ ਪ੍ਰੋਵਾਈਡਸ ਕਰਾਉਂਦੀ ਹੈ। ਤੇ ਉਹ ਸਿਰਫ ਰੀਅਲ ਟਾਈਮ ਸੈਟੇਲਾਈਟਸ ਨੇ, ਪ੍ਰੈਜ਼ੈਂਟਲੀ ਸਾਨੂੰ ਸਿਚੁਏਸ਼ਨ ਦੱਸ ਸਕਦੀਆਂ ਨੇ ਕਿ ਕਿੱਥੇ ਸਾਡੇ ਕੋਲ ਸਾਈਕਲੋਨ ਕ੍ਰੀਏਟ ਹੋ ਰਿਹਾ, ਕਿੱਥੇ ਪ੍ਰੈਸ਼ਰ ਹਾਈ ਹੈ, ਕਿੱਥੇ ਪ੍ਰੈਸ਼ਰ ਲੋ ਹੈ। ਬਟ ਫੋਰ the prediction ਵੇ ਨਾਲ ਕਿ ਆਉਣ ਵਾਲੇ ਟਾਈਮ ਦੇ ਨਾਲ ਕੀ ਹੋ ਜਾਏਗਾ, ਉਹ ਸਿਰਫ ਫੀਡਬੈਕ ਲੂਪ ਦੇ ਵਿੱਚ ਹੀ ਪ੍ਰਿਡਿਕਸ਼ਨਸ ਕਰਦੀਆਂ ਨੇ ਸੈਟੇਲਾਈਟ। ਤੇ ਸਾਨੂੰ ਹਜੇ ਹੋਰ ਇਹਦੇ ਵਿੱਚ ਕੰਮ ਕਰਨ ਦੀ ਲੋੜ ਹੈ ਕਿ ਜਿੱਥੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਫਲੱਡ ਨੂੰ ਕਿਵੇਂ ਕਿਵੇਂ ਕੰਟਰੋਲ ਕਰੀਏ ਜਾਂ ਫਿਰ ਫਲੱਡ ਕਿੱਥੇ ਕਿੰਨੇ ਪਰਸੈਂਟ ਹੋਏਗਾ, ਤੇ ਇਸ ਚੀਜ਼ ਦੀ ਪ੍ਰੈਡਿਕਸ਼ਨ ਅਸੀਂ ਕਰ ਸਕੀਏ।
ਇਹ ਜਿਹੜੀ ਪੁਲਾੜ ਤੇ ਖੋਜ ਹੈ, ਇਹਦੇ ਨਾਲ ਆਮ ਜਨਤਾ ਨੂੰ ਕਿੰਨਾ ਕੁ ਫਾਇਦਾ ਹੋਣ ਦੀ ਕੋਈ ਪੋਸੀਬਿਲਿਟੀ ਲੱਗਦੀ ਹੈ? ਭਵਿੱਖ ਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਖੋਜਾਂ ਹੋਣਗੀਆਂ ਜਿਹਦੇ ਨਾਲ ਆਮ ਜਨਤਾ ਦਾ ਜੀਵਨ ਸੌਖਾ ਹੋਏਗਾ?
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਪੇਸ ਡੀਪ ਨੈਟਵਰਕ ਹੈ, ਜਿਹੜਾ ਸਪੇਸ ਡੀਪ ਨੈਟਵਰਕ ਹੁੰਦਾ ਹੈ ਕਿ ਜਿਹੜਾ ਸਾਡਾ ਸੋਲਰ ਸਿਸਟਮ ਹੈ, ਸੋਲਰ ਸਿਸਟਮ ਦੇ ਬਾਹਰ ਕੀ ਚੀਜ਼ ਹੈ, ਕੀ ਜੀਵਨ ਹੈ ਉੱਥੇ, ਕੀ ਨਹੀਂ ਹੈ ਜੀਵਨ, ਇਹ ਸਭ ਨਾ ਹਜੇ ਤੱਕ ਅੰਧੇਰੇ ਵਿੱਚ ਆ। ਤੇ ਸਾਡੇ ਜਿਹੜੇ ਪੁਲਾੜ ਵਿਗਿਆਨੀ ਨੇ ਉਹ ਕਾਫੀ ਹਾਰਡ ਵਰਕ ਕਰ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪਤਾ ਚੱਲ ਸਕੇ ਕਿ ਜੇ ਸਾਡੇ ਕੋਲ ਧਰਤੀ ਹੈ ਤੇ ਕੀ ਕਿ ਸਪੇਸ ਦੇ ਵਿੱਚ ਇੱਕ ਹੋਰ ਧਰਤੀ ਹੈ, ਜੇ ਹੋਰ ਧਰਤੀ ਹੈ ਤੇ ਕਿੱਥੇ ਹੈ? ਜੇ ਸਾਨੂੰ ਬਾਈ ਚਾਂਸ ਮਿਲ ਵੀ ਜਾਂਦੀ ਇੱਕ ਹੋਰ ਧਰਤੀ, ਉੱਥੇ ਦਾ ਜੀਵਨ ਕਿਸ ਤਰੀਕੇ ਦਾ ਹੈ? ਕੀ ਪਤਾ ਸਾਡੇ ਤੋਂ ਬਹੁਤ ਐਡਵਾਂਸ ਹੋਵੇ, ਕੀ ਪਤਾ ਉਹ ਬਹੁਤ ਪਿੱਛੇ ਹੋਵੇ। ਜਿਵੇਂ ਹੁਣੇ ਤੁਸੀਂ ਮੰਗਲ ਗ੍ਰਹਿ ਦੀ ਗੱਲ ਕੀਤੀ, ਸਾਨੂੰ ਹਜੇ ਵਾਟਰ ਕੰਟੈਂਟ ਮਿਲਿਆ ਆ। ਵਾਟਰ ਕੰਟੈਂਟ ਮਿਲਿਆ ਤੇ ਡੈਫੀਨੇਟਲੀ ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਇਹ ਵੀ ਕਹਿ ਸਕਦੇ ਕਿ ਸਾਨੂੰ ਹੋਰ ਵੀ ਮਿਲੇ। ਤੇ ਜੇ ਮਿਲ ਵੀ ਜਾਂਦਾ ਤੇ ਉੱਥੇ ਉਸ ਤਰੀਕੇ ਦਾ ਜੀਵਨ ਕਿਸ ਤਰ੍ਹਾਂ ਹੋਏਗਾ? ਇਹ ਸਾਰੀ ਇਨਫੋਰਮੇਸ਼ਨ ਜੇ ਆਮ ਬੰਦੇ ਨੂੰ ਪਤਾ ਚੱਲ ਜੇ ਤੇ ਆਪਣੇ ਆਪ ਹੀ ਰਿਸਰਚ ਆਪਣੇ ਆਪ ਹੀ ਵੱਧਦੀ ਜਾਏਗੀ। ਤੇ ਅੱਜ ਕੱਲ੍ਹ ਤਾਂ ਸਰ, ਜੰਮੂ ਸਰ, ਮੈਂ ਦੱਸਣਾ ਚਾਹਾਂਗਾ ਕਿ ਸਪੇਸ ਟਰੈਵਲਿੰਗ ਵੀ ਹੁੰਦੀ ਹੈ। ਜੇ ਕਿਸੇ ਨੇ ਸਪੇਸ ਵਿੱਚ ਘੁੰਮਣਾ ਹੈ ਤੇ ਉਹ ਸਪੇਸ ਐਕਸ ਨਾਲ ਗੱਲ ਕਰੇ ਤੇ ਆਪਣਾ ਘੁੰਮ ਕੇ ਵਾਪਸ ਆ ਜੇ। ਤੇ ਮੈਂ ਕੱਲ੍ਹ ਪਰਸੋਂ ਹੀ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹਦੇ ਵਿੱਚ ਇੱਕ ਆਸਟ੍ਰੇਲੀਆ ਦਾ ਬੰਦਾ ਸੀ, ਉਹਨੇ ਸਪੇਸ ਤੋਂ ਛਾਲ ਮਾਰੀ ਤੇ ਸੇਫਲੀ ਲੈਂਡ ਅਪ ਕੀਤਾ। ਤੇ already nowadays space is not a ambiguity, space is now a adventurous thing, ਕਿ ਤੁਸੀਂ ਸਪੇਸ ਤੋਂ ਵੀ ਛਾਲ ਮਾਰ ਸਕਦੇ, ਸੇਫਲੀ ਲੈਂਡ ਅਪ ਕਰ ਸਕਦੇ ਹੋ, ਬਟ ਐਟ your risk. ਤੇ ਬਹੁਤ ਬਹੁਤ ਸਾਰੀ ਕੰਪਨੀਆਂ ਤਾਂ ਅੱਜ ਸਪੇਸ ਟਰੈਵਲਿੰਗ ਵੀ ਕਰਾ ਰਹੀਆਂ ਨੇ, ਚੰਦਰਮਾ ਤੇ ਪਲਾਟ ਵੀ ਕੱਟ ਰਹੀਆਂ ਨੇ, ਤੇ ਇਹ ਸਾਰੀ ਐਕਟੀਵਿਟੀ ਚੱਲਦੀ ਨੇ। It ਮੀਨ ਲੋਕਾਂ ਦਾ ਕਾਫੀ ਇੰਟਰਸਟ ਹੈ ਸਪੇਸ ਦੇ ਵਿੱਚ।
ਤੇ ਸਾਡਾ ਦੇਸ਼ ਸਪੇਸ ਦੇ ਵਿੱਚ ਚੰਦਰਯਾਨ ਤੋਂ ਬਾਅਦ ਤਾਂ ਇਹ ਹੋ ਗਿਆ ਵੀ ਚੌਥੇ ਸਥਾਨ ਤੇ। ਵੈਸੇ ਸਾਡੇ ਦੇਸ਼ ਦਾ ਸਪੇਸ ਦੇ ਵਿੱਚ ਕਿਹੜੇ ਦੇਸ਼ ਨਾਲ ਮੁਕਾਬਲਾ ਹੈ ਜਿਹੜਾ ਬਹੁਤ ਕਰੀਬੀ ਮਾਮਲਾ?
ਸਰ, ਜੇ ਕਰੀਬੀ ਮਾਮਲੇ ਦੀ ਗੱਲ ਕੀਤੀ ਜਾਏ ਤੇ ਸਾਡਾ ਜਿਹੜਾ ਪੱਕਾ ਪੱਕਾ ਜਿਹੜਾ ਸਾਡਾ ਅਸੀਂ ਜੇ ਕੰਪੀਟੀਸ਼ਨ ਕਹੀਏ, ਉਹ ਕੰਪੀਟੀਸ਼ਨ ਸਾਡਾ USA ਨਾਲ ਵੀ ਹੈ, ਰਸ਼ੀਆ ਨਾਲ ਵੀ ਹੈ, ਤੇ ਅਸੀਂ ਗੱਲ ਕਰੀਏ ਤੇ ਆਸਟ੍ਰੇਲੀਆ ਸਪੇਸ ਏਜੰਸੀ ਨਾਲ ਵੀ ਹੈ। ਲੇਕਿਨ ਜੇ ਬਿਸਾਈਡ ਕੰਪੀਟੀਸ਼ਨ ਗੱਲ ਕਰੀਏ ਤੇ ਬਹੁਤ ਸਾਰੀ ਕੰਟਰੀਆਂ ਇਕੱਲੇ ਹੀ ਸਭ ਕੁਝ ਨਹੀਂ ਕਰ ਸਕਦੀਆਂ, ਉਹਨਾਂ ਨੂੰ ਇੱਕ ਦੂਸਰੇ ਦੀ ਹੈਲਪ ਚਾਹੀਦੀ ਹੁੰਦੀ। ਜਿਵੇਂ ਨਾਸਾ ਨੇ ਸਾਡੇ ਇੰਡੀਆ ਦੇ ਨਾਲ ਮਿਲ ਕੇ ਨਿਸਾਰ ਪ੍ਰੋਜੈਕਟ ਕਰ ਰਹੀ ਹੈ, ਜਿਹਦੇ ਵਿੱਚ ਉਹ ਆਪਣੇ ਆਪਣੇ ਅਰਥ ਦੇ ਉੱਪਰ ਰਿਸਰਚ ਕਰ ਰਹੀ ਹੈ, ਸੈਟਲਾਈਟ ਲਾਂਚ ਕਰ ਰਹੀਆਂ ਨੇ। ਜਿਹੜੇ ਰਸ਼ੀਆ ਹੈ, ਰਸ਼ੀਆ ਆਲਰੇਡੀ ਸਾਨੂੰ ਸੈਟਲਾਈਟਸ ਪ੍ਰੋਵਾਈਡ ਕਰਾ ਦਿੰਦਾ, ਕਿਉਂਕਿ ਇਹ ਬਹੁਤ ਘੱਟ ਪੈਸੇ ਵਿੱਚ ਅਸੀਂ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਤੇ ਜੇ ਕੰਪੀਟੀਸ਼ਨ ਦੀ ਗੱਲ ਕਰੀਏ, ਬੈਕ ਐਂਡ ਤੇ ਤਾਂ ਕੰਪੀਟੀਸ਼ਨ ਹੈ, ਲੇਕਿਨ ਅਸੀਂ ਜੇ ਪਬਲਿਕਲੀ ਗਲੋਬਲੀ ਕਰੀਏ ਤਾਂ we are all together. ਅਸੀਂ ਇੱਕ ਦੂਸਰੇ ਦੀ ਮਦਦ ਕਰ ਰਹੇ ਹਾਂ, ਅਸੀਂ ਇੱਕ ਦੂਸਰੇ ਦੇ ਨਾਲ ਖੜੇ ਹਾਂ। ਨਾਸਾ ਦੀ ਵੀ ਅਸੀਂ ਮਦਦ ਲੈ ਰਹੇ ਹਾਂ, ਅਸੀਂ ਰਸ਼ੀਆ ਦੀ ਵੀ ਮਦਦ ਲੈ ਰਹੇ ਹਾਂ। ਲੇਕਿਨ ਜੇ ਗੱਲ ਕਰੀਏ budget wise, we are the number 1। ਸਾਡਾ ਕੋਈ ਕੰਪੀਟੀਸ਼ਨ ਨਹੀਂ, ਅਸੀਂ ਇੱਕ ਨੰਬਰ ਤੇ ਹਾਂ ਤੇ ਉਹਦੇ ਤੇ ਸਾਡੇ ਲਾਗੇ ਛਾਗੇ ਕੋਈ ਲੱਗਦਾ ਵੀ ਨਹੀਂ, ਕਿਉਂਕਿ ਘੱਟ ਪੈਸੇ ਦੇ ਵਿੱਚ ਅਸੀਂ ਇੰਨੀ 100 100, 150 150 ਸੈਟਲਾਈਟ ਅਸੀਂ ਪੁਲਾੜ ਦੇ ਵਿੱਚ ਸਿੱਟ ਰਹੇ ਹਾਂ। ਜਿਹੜੀ ਪਹਿਲਾਂ ਸੈਟਲਾਈਟ ਹੁੰਦੀ ਸੀ, ਹੁਣ ਕਿਊਬ ਸੈਟਲਾਈਟ ਹੋ ਗਈ ਹੈ, ਇੱਕ ਡਾਈਮੈਂਸ਼ਨ ਵਾਈਜ਼ ਸੈਟਲਾਈਟ ਹੋ ਗਈ ਹੈ ਜੀ।
ਤੇ ਤੁਸੀਂ ਜਿਹੜੇ ਨਵੇਂ ਸਟੂਡੈਂਟ ਨੇ ਇਸ ਫੀਲਡ 'ਚ ਆਉਣ ਵਾਲੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਤੁਹਾਡੇ ਚੈਨਲ ਰਾਹੀਂ ਮੈਂ ਸੰਦੇਸ਼ ਦੇਣਾ ਚਾਹਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਪੇਸ ਇੰਡਸਟਰੀ ਬਹੁਤ ਗਰੋ ਕਰਨ ਵਾਲੀ ਹੈ।
ਜੇ ਤੁਸੀਂ ਪਾਰਟ ਹੋਣਾ ਚਾਹੁੰਦੇ ਹੋ ਗਵਰਨਮੈਂਟ ਆਰਗੇਨਾਈਜੇਸ਼ਨ ਦਾ, ਬਹੁਤ ਅੱਛੀ, ਲਾਈਕ DRDO ਹੈ, ਇਸਰੋ ਹੈ, ਨੈਸ਼ਨਲ ਐਰੋਸਪੇਸ ਲਿਮਿਟਿਡ ਹੈ ਔਰ HAL ਹੈ, ਹਿੰਦੁਸਤਾਨ ਐਰੋਨੋਟਿਕਸ ਲਿਮਿਟਿਡ ਹੈ। All these are working for the Indian defence. And ਜੇ ਤੁਸੀਂ ਆਪਣਾ ਹੀ ਸਟਾਰਟਅਪ ਕਰਨਾ ਚਾਹੁੰਦੇ ਹੋ, ਸਟਾਰਟਅਪ ਤੁਸੀਂ ਕਰੋ। ਪੰਜਾਬ ਗਵਰਨਮੈਂਟ ਵੀ ਬਹੁਤ ਮਦਦ ਕਰਦੀ ਹੈ, ਇੰਡੀਅਨ ਗਵਰਨਮੈਂਟ ਵੀ ਬਹੁਤ ਮਦਦ ਕਰੀ ਇਨ ਦਾ ਸਟਾਰਟਅਪ ਫੰਡਿੰਗ ਲਈ। ਤੇ ਜੇ ਤੁਸੀਂ ਐਲੀਜੀਬਲ ਹੋ ਤੇ DRDO IDH ਇੱਕ ਕੰਪੀਟੀਸ਼ਨ ਕਰਦੀ ਹੈ ਹਰ ਸਾਲ, ਉਹਦੇ ਵਿੱਚ ਤੁਸੀਂ ਪਾਰਟਿਸਿਪੇਟ ਕਰੋ, ਤੁਹਾਨੂੰ 1 ਕਰੋੜ ਦੀ ਫੰਡਿੰਗ ਮਿਲਦੀ ਹੈ। ਤੇ ਜੇ ਤੁਹਾਨੂੰ ਫੰਡਿੰਗ ਮਿਲਦੀ ਹੈ, ਤੁਹਾਡਾ ਆਈਡੀਆ ਬਹੁਤ ਅੱਛਾ ਹੁੰਦਾ ਹੈ, ਤੇ ਤੁਸੀਂ ਉਹ ਆਪਣੇ ਸਟਾਰਟਅਪ 'ਚ ਇਨਵੈਸਟ ਕਰੋ ਤੇ ਤੁਸੀਂ ਇੰਡੀਆ ਨੂੰ ਹੋਰ ਨੰਬਰ 1 ਲੈ ਕੇ ਜਾਓ, ਤਾਂ ਕਿ ਸਾਡੇ ਆਲੇ ਦੁਆਲੇ ਹੋਰ ਕੋਈ ਕੰਪੀਟੀਸ਼ਨ ਨਾ ਹੋਵੇ।
ਵੈਭਵ ਜੀ, ਤੁਹਾਡਾ ਇਹ ਸ਼ੋਅ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।